ਉਹ ਤੋਂ ਅੱਗੇ ਭਾਜੀ ਇੱਕ ਤਰਭੰਗੀ ਛੰਦ ਲਿਖਿਆ ਆ, ਖੱਗ ਖੰਡ ਬਿਹੰਡੰ ਖਲਦਲ ਖੰਡੰ ਅਤਰਣ ਮੰਡੰ ਬਰ ਭੰਡੰ।
ਹੂੰ
ਇਹ ਬਚਿੱਤਰ ਨਾਟਕ ਚੋਂ ਲਿਆ ਕੇ ਛੰਦ ਇੱਥੇ ਲਿਖਿਆ ਗਿਆ ਹੈ। ਭਾਜੀ ਇਹ ਸਾਰੀ ਸ਼ਰਾਰਤ ਮੈਨੂੰ ਲੱਗਦਾ ਵੀ ਇਹ ਉਸੇ ਸਮੇਂ ਦੀ ਆ, ਜਿਹੜਾ ਤੁਸੀਂ ਮਰੇ ਜਿਹਦਾ ਨਾਂ ਅੰਗਰੇਜ਼ ਦਾ ਲੈ ਰਹੇ ਹੋ ਤੁਸੀਂ। ਇਹ ਸਾਰੀ ਸ਼ਰਾਰਤ ਬਚਿੱਤਰ ਨਾਟਕ ਤੇ ਆ ਜਿਹੜੇ ਗ੍ਰੰਥ ਆ, ਕਿਉਂਕਿ ਸੂਰਜ ਪ੍ਰਕਾਸ਼ ਤਾਂ ਉਹਨਾਂ ਦੀ ਦੇਖ ਰੇਖ ਹੇਠ ਹੀ ਛਪਿਆ ਆ, ਕਿਉਂਕਿ ਕਿਉਂਕਿ ਸਤਲੁਜ ਤੱਕ ਜਿਹੜਾ ਗੋਰਾ ਸੀ, ਜਿਹੜੇ ਅੰਗਰੇਜ਼ ਸਨ ਰਾਜ ਕਰ ਰਹੇ ਸਨ, ਜਿਹੜਾ ਬਚਿੱਤਰ ਨਾਟਕ ਆ ਉਹਨਾਂ ਦੀ ਪੂਰੀ ਇਕੱਲੇ ਅੰਗਰੇਜ਼ਾਂ ਦੀ ਦਿਸ਼ਾ ਨਿਰਦੇਸ਼ ਹੇਠ ਹੀ ਨਹੀਂ, ਉਸ ਵੇਲੇ ਕੈਂਥਲ ਰਾਜੇ ਦੇ ਜਿਹੜੇ ਰਾਜ ਪ੍ਰੋਹਤ ਸਨ ਉਹ ਵੀ ਨਾਲ ਬੈਠੇ ਸਨ।
ਹੂੰ
ਇਹਦੇ ਇਹਦੀ ਪ੍ਰੋੜਤਾ ਲਈ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਜ਼ਰੂਰੀ ਸਮਝਦਾ। ਜਿਵੇਂ ਅੱਜ ਵੀ ਜਿਹੜਾ ਪਟਿਆਲਾ ਰਿਆਸਤ ਆ, ਉਹਦੇ ਭਾਜੀ ਅੱਜ ਵੀ ਰਾਜ ਪ੍ਰੋਹਤ ਹੈਗੇ ਨੇ। ਅੱਜ ਵੀ ਜਦੋਂ ਉਹ ਨੱਥ ਚੜਾਉਣ ਜਾਂਦੀ ਹੈ ਨਾ ਮਹਾਰਾਣੀ ਪ੍ਰਨੀਤ ਕੌਰ ਸਾਹਿਬਾ, ਜਦੋਂ ਨੱਥ ਚੜਾਉਣ ਜਾਂਦੀ ਹੈ ਦਰਿਆ ਨੂੰ, ਘੱਗਰ ਨੂੰ, ਤੇ ਭਾਜੀ ਉਹ ਰਾਜ ਪ੍ਰੋਹਤ ਉਹਨਾਂ ਦੇ ਨਾਲ ਹੁੰਦੇ ਨੇ ਅੱਜ ਵੀ।
ਹੂੰ
ਤੇ ਜਿਹੜਾ ਪਟਿਆਲੇ ਦਾ ਕਾਲੀ ਦਾ ਮੰਦਿਰ ਆ, ਉਹ ਵੀ ਇਹਨਾਂ ਦੀ ਅਗਿਆਨਤਾ ਕਰਕੇ, ਇਹਨਾਂ ਦੇ ਗੁਰਮਤ ਵਿਰੋਧੀ ਹੋਣ ਕਰਕੇ, ਪਟਿਆਲਾ ਰਿਆਸਤ ਦੇ ਗੁਰਮਤ ਵਿਰੋਧੀ ਹੋਣ ਕਰਕੇ ਕਲਕੱਤੇ ਤੋਂ ਲਿਆ ਕੇ ਕਾਲੀ ਦੀ ਮੂਰਤ, ਕਿਉਂਕਿ ਕਲਕੱਤੇ ਵਾਲੇ ਪਾਸੇ ਭਾਜੀ ਦੁਰਗਾ ਤੇ ਜਾਂ ਕਾਲੀ ਦੇ ਮੰਦਿਰ ਕਲਕੱਤੇ ਆ, ਉੱਥੋਂ ਲਿਆ ਕੇ ਇਹ ਸਾਡਾ ਮੂੰਹ ਚੜਾਉਣ ਲਈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਸੀ ਦੂਖ ਨਿਵਾਰਨ ਸਾਹਿਬ, ਉਹਦੇ ਸਾਹਮਣੇ ਕਾਲੀ ਦਾ ਮੰਦਿਰ ਬਣਾ ਕੇ ਇਹਨਾਂ ਮਹਾਰਾਜਿਆਂ ਨੇ ਗੁਰੂ ਨਾਲ ਧਰੋਹ ਕਮਾਇਆ ਹੋਇਆ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹੋ ਹੀ ਕਾਲੀ ਮਾਤਾ, ਉਹਦੀ ਚੰਡੀ ਦੀ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਹੋ ਰਿਹਾ ਹੈ।
ਹੂੰ
ਜੀ ਭਾਜੀ।
ਭਾਜੀ ਮੈਂ ਥੋੜੀ ਜਿਹੀ ਸੰਗਤ ਨੂੰ ਫੇਰ ਕਲੀਅਰ ਕਰ ਦਵਾਂ, ਕਿਉਂਕਿ ਵਿੱਚ ਇੱਕ ਦੋ ਸਵਾਲ ਆਏ ਆ। ਜਗਮੋਹਨ ਸਿੰਘ ਉਹਨਾਂ ਨੇ ਕਹਿੰਦੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਜਿਹੜਾ ਮੌਜੂਦਾ ਸਰੂਪ ਆ, ਬਿਲਕੁਲ ਸਹੀ ਗੱਲ ਹੈ ਅਠਾਰਾਂ ਸੌ ਸਤਾਨਵੇਂ ਚ, ਪਰ ਮੈਂ ਜਿੰਨੀ ਕਿ ਇਹਦੇ ਉੱਪਰ ਸਟੱਡੀ ਕੀਤੀ ਹੈ ਸਤਾਰਾਂ ਸੌ ਸਤਾਰਾਂ ਸੌ ਅਠਾਨਵੇਂ, ਅਠਾਰਾਂ ਸੌ ਸਤਾਨਵੇਂ ਨਹੀਂ ਸਤਾਰਾਂ ਸੌ ਅਠਾਨਵੇਂ ਦੇ ਕਰੀਬ ਪਹਿਲੀ ਵਾਰੀ ਤੁਹਾਨੂੰ ਕੋਈ ਸਬੂਤ ਮਿਲਦਾ ਵੀ ਇਹ ਬਚਿੱਤਰ ਨਾਟਕ ਨਾਮ ਦਾ ਕੋਈ ਚੀਜ਼ ਹੈ, ਸੌ ਸਾਲ ਤਕਰੀਬਨ ਸੌ ਸਾਲ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਾਣ ਤੋਂ। ਤੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਬਾਰ-ਬਾਰ, ਇਹ ਅਠਾਰਵੀਂ ਸਦੀ ਦੇ ਅਰਲੀ ਤੋਂ ਲੈ ਕੇ ਮਿਡ ਉੱਨੀਵੀਂ ਸਦੀ ਤੱਕ ਇਹ ਸਾਰੇ ਗ੍ਰੰਥ ਹੋਂਦ ਚ ਆਏ ਆ। ਆਪਾਂ ਪਿਛਲੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਸੁੱਖਾ ਸਿੰਘ ਹੁਣੀ ਤੇ ਉਹ ਜਿਹੜੇ ਸਾਰੇ ਸੀਗੇ, ਉਹਨਾਂ ਨੇ ਕਿਵੇਂ ਇਹਨਾਂ ਗ੍ਰੰਥਾਂ ਨੂੰ ਹੋਂਦ 'ਚ ਲਿਆਂਦਾ। ਬਚਿੱਤਰ ਨਾਟਕ ਬਾਰੇ ਤਾਂ ਬੜੀ ਕਲੀਅਰ ਬਹੁਤ ਸਾਰੇ ਇਹਨਾਂ ਗ੍ਰੰਥਾਂ ਵਿੱਚ ਹੀ ਲਿਖਿਆ ਹੋਇਆ ਵੀ ਸੁੱਖਾ ਸਿੰਘ ਨੇ ਕਿਵੇਂ, ਇਹਦੇ 'ਚ ਵੀ ਲਿਖਿਆ ਹੋਇਆ ਵੀ ਸੁੱਖਾ ਸਿੰਘ ਨੇ ਕਿਵੇਂ ਉੱਥੇ ਥਾਪ ਦਿੱਤਾ, ਛਾਪ ਦਿੱਤਾ। ਗਿਆਨ ਸਿੰਘ ਲਿਖਦਾ ਬੜਾ ਕਲੀਅਰ ਪੰਥ ਪ੍ਰਕਾਸ਼ ਆਪਣੇ ਵਿੱਚ ਕਿ ਜਿਹੜਾ ਅੱਜ ਬੀੜ ਪਈ ਆ ਉਹ ਸੁੱਖਾ ਸਿੰਘ ਉਹਨਾਂ ਨੇ ਲਿਖੀ ਹੋਈ ਆ ਤੇ ਦਸਤਖਤ ਵੀ ਆਪ ਹੀ ਕੀਤੇ ਹੋਏ ਆ ਉਹਦੇ ਉੱਤੇ।
ਬੜੇ ਕਲੀਅਰ ਇਹਨਾਂ ਵਿੱਚ ਹੀ ਲਿਖਿਆ, ਪਰ ਇਹ ਗੱਲ ਇਹ ਮੰਨਦੇ ਨਹੀਂ। ਸੋ ਉਦੋਂ ਅਠਾਰਾਂ ਸਤਾਰਾਂ ਸੌ ਅਠਾਨਵੇਂ ਤੋਂ ਲੈ ਕੇ ਇਹ ਇਕੱਠਾ ਕਰਦੇ ਰਹੇ, ਸੌ ਸਾਲ ਲੱਗਾ ਇਹਨਾਂ ਨੂੰ ਇੱਧਰੋਂ ਉੱਧਰੋਂ ਲਿਆ ਕੇ ਕਈਆਂ ਕਵੀਆਂ ਦੀ ਰਚਨਾਵਾਂ। ਇਹਨਾਂ ਨੇ ਉਦੋਂ ਤੱਕ ਤੀਹ ਪੈਂਤੀ ਤਿਆਰ ਕਰ ਲਏ ਸੀ ਗ੍ਰੰਥ ਜਿਹੜੇ ਅੱਜ ਦਿਖਾਉਂਦੇ ਆ, ਪਰ ਪੁਰਾਤਨ ਤੋਂ ਪੁਰਾਤਨ ਜਿਹੜਾ ਉਹ ਸਤਾਰਾਂ ਸੌ ਅਠਾਨਵੇਂ ਦਾ ਤੁਹਾਨੂੰ ਮਿਲੂਗਾ। ਤੀਹ ਪੈਂਤੀ ਤਿਆਰ ਕਰਕੇ ਫਿਰ ਉਹ ਰੰਗ ਬਰੰਗੀਆਂ, ਜਿਹਨੂੰ ਮੈਂ ਬੀੜਾ ਕਹਿੰਦਾ, ਕਿਸੇ 'ਚ ਲਾਲ ਸ਼ਾਹੀ ਨਾਲ ਲਿਖਿਆ ਹੋਇਆ, ਕਿਸੇ 'ਚ ਕੁਛ, ਉਹ ਤੀਹ ਪੈਂਤੀ ਬੀੜਾਂ 'ਚੋਂ ਕੱਢ ਕੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇਹਨਾਂ ਨੇ ਫਿਰ ਆ ਜਿਹੜਾ ਮੌਜੂਦਾ ਸਰੂਪ ਆ ਉਹ ਤਿਆਰ ਕੀਤਾ, ਜਿਹਦਾ ਨਾਮ ਬਦਲ ਬਦਲ ਕੇ ਅੱਜ ਸ੍ਰੀ ਗੁਰੂ ਦਸਮ ਗ੍ਰੰਥ। ਜਿਵੇਂ ਆ ਪੰਥ ਪ੍ਰਕਾਸ਼ ਦਾ ਨਾਮ ਬਦਲ ਕੇ ਸ੍ਰੀ ਗੁਰੂ ਪੰਥ ਪ੍ਰਕਾਸ਼ ਕਰਤਾ ਆ, ਇੱਦਾਂ ਹੀ ਹੁੰਦਾ, ਹਰੇਕ ਦੇ ਨਾਲ ਸ੍ਰੀ ਗੁਰੂ ਲਾਉਣਾ ਜ਼ਰੂਰੀ ਆ। ਪੰਥ ਪ੍ਰਕਾਸ਼ ਦਾ ਕੀ ਖਰਾਬੀ ਸੀ ਪੰਥ ਪ੍ਰਕਾਸ਼ ਹੁੰਦਾ ਤਾਂ, ਪਰ ਨਹੀਂ ਅਸੀਂ ਕਰਨਾ ਆ।